ਦੇਖੋ ਆਉਣ ਵਾਲਾ ਸਮਾਂ ਜਿਹੜਾ ਹੈ ਬਾਬਾ ਜੀ ਉਹਦਾ ਇਸ ਤਰ੍ਹਾਂ ਦਾ ਵਚਨ ਤਾਂ ਉਹਨਾਂ ਦਾ ਮੈਨੂੰ ਇੱਕ ਸੁਣਨ ਨੂੰ ਮਿਲਿਆ ਹੈ ਹਾਂਜੀ ਸਾਡੇ ਨਾ ਦਸ਼ਮੀਸ਼ਗਰ ਸਾਹਿਬ ਜਿਹੜੀ ਕਣਕ ਇਕੱਠੀ ਹੁੰਦੀ ਹੈ ਸੰਗਤ ਤੋਂ 5-600 ਕਵਾਂਟਰ ਜੋ ਵੀ ਹੈ ਨਾ 1000 ਕਵਾਂਟਰ ਜਿੰਨੀ ਵੀ ਹੁੰਦੀ ਹੈ ਹਾਂਜੀ ਉਹ ਵੇਚਦੇ ਨਹੀਂ ਹੈ ਜਿਹੜੀ ਇਸ ਸਾਲ ਦੀ ਉਹ ਅਗਲੇ ਸਾਲ ਵੇਚਣੀ ਹੈ ਅਗਲੇ ਸਾਲ ਦੀ ਉਹ ਤੋਂ ਅਗਲੇ ਸਾਲ ਇਸ ਤਰ੍ਹਾਂ ਨਾ ਜਮਾ ਕਰਕੇ ਰੱਖਦੇ ਆ ਠੀਕ ਹੈ ਤੇ ਮਾਪੁਰਸ਼ਾ ਨੇ ਕੋਈ ਇਸ ਤਰ੍ਹਾਂ ਦਾ ਬਚਨ ਕੀਤਾ ਸੀ ਕਿ ਬਾਬਾ ਜੀ ਮੈਨੂੰ ਸੁਖਪਾਲ ਸਿੰਘ ਜੀ ਵੀ ਦੱਸਦੇ ਸੀ ਵੀ ਹਾਂਜੀ ਭਾਈ ਉਹ ਜਾਂ ਸਮਾਂ ਬਣ ਸਕਦਾ ਵੀ ਅਨਾਰ ਜਮਾ ਕਰਕੇ ਰੱਖੋ ਹਾਂਜੀ ਤੇ ਅਚਾਰ ਬਣਾ ਕੇ ਰੱਖੋ ਜੀ ਵੀ ਭਾਈ ਪ੍ਰਸ਼ਾਦਾ ਗੁਰੂ ਘਰਾਂ ਚ ਹੀ ਮਿਲਣਾ ਹੈ ਤੁਸੀਂ ਫਿਰ ਦੋ ਰੋਟੀਆਂ ਤੇ ਅਚਾਰ ਰੱਖ ਕੇ ਪ੍ਰਸ਼ਾਦਿਆਂ ਤੇ ਦਈ ਜਾਇਆ ਸੰਗਤ ਨੂੰ ਹਣਾ ਐਵੇਂ ਦਾ ਵੀ ਇਹ ਗੱਲ ਬਾਕੀ ਦੂਜੀ ਗੱਲ ਇਹ ਹੈਗੀ ਆ ਵੀ ਮਹਾਂਪੁਰਖ ਭੇਤ ਵੀ ਨਹੀਂ ਦਿੰਦੇ ਹੁੰਦੇ ਕਿਸੇ ਨੂੰ ਹਨਾ ਗੁਰੂ ਨਾਨਕ ਸਾਹਿਬ ਨੇ ਵੀ ਕਿਹਾ ਜਾਂ ਕਰਦਾ ਸ੍ਰਿਸ਼ਟੀ ਕੋ ਸਾਜ ਹੈ ਆਪੇ ਜਾਣੈ ਸੋਈ ਹਨਾ ਵੀ ਉਹ ਹੀ ਜਾਣਦਾ ਜਿਹਨੇ ਸ੍ਰਿਸ਼ਟੀ ਸਾਜੀ ਹੈ ਇੱਕ ਵਾਰ ਮੈਂ ਬਾਬਾ ਜੀ ਦੇ ਕੋਲ ਬੈਠਾ ਸੀ ਕੋਈ ਸੰਗਤ ਆਈ ਤੇ ਉਹਨਾਂ ਨੇ ਆ ਕੇ ਕਿਹਾ ਵੀ ਮਹਾਰਾਜ ਵੀ ਸੁਣਿਆ ਸਮਾਂ ਬੜਾ ਭਿਆਨਕ ਹੈ ਕਹਿੰਦੇ ਕੌਣ ਕਹਿੰਦਾ ਭਾਈ ਉਹ ਸੰਗਤ ਨੇ ਵਿੱਚੋਂ ਕਿਸੇ ਨੇ ਜ਼ਿਕਰ ਕੀਤਾ ਜੀ ਕੋਈ ਜੋਤਸੀ ਦਾ ਨਾਮ ਲਿਆ ਵੀ ਉਹਨੇ ਦੱਸਿਆ ਵੀ ਬਹੁਤ ਸਮਾਂ ਭਿਆਨਕ ਹੈ ਜੀ ਤੇ ਮਹਾਪੁਰਸ਼ ਕਹਿੰਦੇ ਭਾਈ ਜੇ ਸਮਾਂ ਭਾਨਕ ਹੈ ਸਮੇਂ ਨੂੰ ਟਾਲਣ ਵਾਲੇ ਵੀ ਬੈਠੇ ਹਨ ਹਨਾ ਉਸ ਤਰ੍ਹਾਂ ਹੰਸਾਲੀ ਵਾਲੇ ਮਹਾਪੁਰਸ਼ ਦਾ ਨਾਮ ਲਿਆ ਸੀ ਬਾਬਾ ਜੀ ਨੇ ਆਪਣੀ ਰਸਨਾ ਤੋਂ ਹਨਾ ਜੀ ਤੇ ਆਪ ਦਾ ਨਾਮ ਤਾਂ ਨਹੀਂ ਲਿਆ ਹਨਾ ਕਿਉਂਕਿ ਖੁੱਤ ਨੂੰ ਤਾਂ ਜਣਾਉਂਦੇ ਨਹੀਂ ਸੀਗੇ ਹਨਾ ਜੀ ਤੇ ਉਦੋਂ ਫਿਰ ਉਹਨਾਂ ਨੇ ਹੰਸਾਲੀ ਵਾਲੇ ਮਹਾਪੁਰਖਾਂ ਦਾ ਨਾਮ ਲਿਆ ਸੀ ਕਹਿੰਦੇ ਟਾਲਣ ਵਾਲੇ ਵੀ ਬੈਠੇ ਹਨ ਭਾਈ ਹਨਾ ਫਿਰ ਇਦਾਂ ਦਾ ਵੀ ਬਚਨ ਸੀਗਾ ਇੱਕ ਵਾਰੀ ਮੈਂ ਕਹਿੰਦੇ ਭਾਈ ਰੱਬੀ ਫੈਸਲੇ ਵੀ ਬਦਲ ਜਾਂਦੇ ਹੁੰਦੇ ਹਨਾ ਕਹਿਣ ਦਾ ਮਤਲਬ ਤਾਂ ਇਹੀ ਤਾਂ ਕਿ ਰੱਬ ਦੇ ਘਰ ਦਾ ਕਿਸੇ ਨੂੰ ਭੇਤ ਨਹੀਂ ਹੈਗਾ ਹਨਾ ਹਾਂ ਇਹ ਤੇ ਅਨਮਾਨ ਹੁੰਨੇ ਸਾਡੇ ਆਪ ਦੇ ਹਨਾ ਹਾਂ ਤੇ ਤੁਹਾਨੂੰ ਪਤਾ ਹੀ ਹੈ ਫਿਰ ਉਹ ਰੱਬ ਦੇ ਸ਼ਰੀਕ ਤਾਂ ਨਹੀਂ ਬਣਦੇ ਹਨਾ ਹਾਂ ਰਮਜਨ ਨਾਲ ਕੋਈ ਗੱਲ ਸਮਝਾ ਦਿੰਨੇ ਆ ਇਹ ਵੀ ਉਹਨਾਂ ਦੀ ਵਡਿਆਈ ਹੁੰਦੀ ਹੈ ਇੱਥੇ ਮਰਹੌਲੀਆਂ ਪਿੰਡ ਦੇ ਵਿੱਚ ਕੋਈ ਪਰਿਵਾਰ ਹੈਗਾ ਉਹ ਇੱਕ ਵਾਰੀ ਨਾ ਬਾਬਾ ਜੀ ਨੂੰ ਆਪਦੇ ਖੇਤਾਂ 'ਚ ਲੈ ਗਏ ਵੱਡੇ ਬਾਬਾ ਜੀ ਨੇ ਸਮਰਾਜੀ ਅਸੀਂ ਬੋਰ ਕਰਾਉਣਾ ਪਾਣੀ ਦੱਸੋ ਕਿੱਥੇ ਹੈ। ਹਮ ਬਾਬਾ ਜੀ ਕਹਿੰਦੇ ਭਾਈ ਪਾਣੀ ਚ ਤਾਂ ਧਰਤੀ ਕੋਈ ਜੀ ਹੈ ਹੀ ਨਹੀਂ ਜਿੱਥੇ ਪਾਣੀ ਨਾ ਹੋਵੇ। ਪਰ ਤੁਹਾਨੂੰ ਮਿਲਣਾ ਉਦੋਂ ਹੈ ਜਦੋਂ ਤੁਹਾਡੇ ਭਾਗਾ ਚ ਹੋਇਆ। ਉਹ ਕਹਿੰਦੇ ਨਹੀਂ ਤੁਸੀਂ ਦੱਸੋ ਕਹਿੰਦੇ ਨਾ ਜੀ ਅਸੀਂ ਰੱਬ ਦੇ ਸ਼ਰੀਕ ਨਹੀਂ ਬਣਨਾ। ਹਮ ਬਾਬਾ ਜੀ ਕਹਿੰਦੇ ਅਸੀਂ ਰੱਬ ਦੇ ਸ਼ਰੀਕ ਨਹੀਂ ਬਣਨਾ। ਨਿਮਰਤਾ ਬਹੁਤ। ਹਾਂ ਹਾਂ ਹਾਂ। ਤੇ ਫਿਰ ਉਹ ਫਿਰ ਉਹਨਾਂ ਨੇ ਨਾ ਸਾਰਾ ਖੇਤ ਛਾਣ ਮਾਰਿਆ ਜਗ੍ਹਾ ਜਗ੍ਹਾ ਬੋਰ ਕਰਾ ਕੇ ਉਹਨਾਂ ਨੂੰ ਕਿਤੇ ਪਾਣੀ ਨਹੀਂ ਮਿਲਿਆ। ਉਸ ਤੋਂ ਬਾਅਦ ਬਹੁਤ ਸਾਲ ਲੰਘੇ ਫਿਰ ਫੇਰ ਕਹਿੰਦੇ ਉਹਨਾਂ ਨੇ ਬਹੁਤ ਸਾਲਾਂ ਬਾਅਦ ਬੋਰ ਕਰਾਇਆ ਤੇ ਉਸੇ ਖੇਤ ਚ ਪਾਣੀ ਆ ਗਿਆ ਮਤਲਬ ਉਹੀ ਗੱਲ ਹੋਈ ਵੀ ਮਿਲਣਾ ਉਦੋਂ ਜਦੋਂ ਤੁਹਾਡੇ ਭਾਗਾ ਚ ਹੋਇਆ ਹਾਂਜੀ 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 ਐਵੇਂ ਹਾਂ